Punjab Roadways PUNBUS P R T C contract worker union ਵੱਲੋਂ Punjab ਸਰਕਾਰ ਵੱਲੋਂ ਵੱਖ-ਵੱਖ ਮੰਗਾਂ ਨੂੰ ਲੈ ਕੇ ਅਤੇ ਰੋਸ ਵਜੋਂ ਸ਼ਾਮ ਤੋਂ Punjab ਭਰ ਦੇ ਵਿੱਚ ਸਾਰੇ Punjab ਰੋਡਵੇਜ਼ ਪੀਆਰਟੀਸੀ ਡਿਪੂਆਂ ਨੂੰ ਮੁਕੰਮਲ ਤੌਰ ਬੰਦ ਕਰ ਸਰਕਾਰ ਖਿਲਾਫ ਵੱਡੇ ਸੰਘਰਸ਼ ਦਾ ਐਲਾਨ ਕੀਤਾ ਹੈ। ਉੱਥੇ ਹੀ Punjab ਭਰ 'ਚ ਸਰਕਾਰੀ ਬੱਸਾਂ ਬੰਦ ਕਰ ਮੁਕੰਮਲ ਹੜਤਾਲ ਕਰ Punjab ਰੋਡਵੇਜ਼ ਮੁਲਾਜ਼ਮਾਂ ਵੱਲੋਂ ਮੋਹਾਲੀ ਤੋਂ ਚੰਡੀਗੜ੍ਹ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਮਾਰਚ ਕਰਕੇ ਰੋਸ ਪ੍ਰਦਰਸ਼ਨ ਕਰਨ ਦੇ ਐਲਾਨ ਕੀਤੇ ਗਏ ਨੇ। ਤਾਂ ਦੂਸਰੇ ਪਾਸੇ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋਕ ਬੱਸਾਂ ਦਾ ਸਫ਼ਰ ਕਰਦੇ ਪਏ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖੋ ਜੀ, ਮੈਂ Punjab Roadways P R T C PUNBUS contract worker union ਦਾ ਵਾਈਸ ਪ੍ਰੈਜ਼ੀਡੈਂਟ Punjab ਪ੍ਰਦੀਪ ਕੁਮਾਰ ਸ਼ਰਮਾ। ਬੰਦ ਕਰਨਾ ਸਾਡਾ ਸ਼ੌਂਕ ਨਹੀਂ ਗਾ, ਮਜਬੂਰੀ ਹੈ ਵੀ ਸਰਕਾਰ ਜਿਹੜੀ ਆ ਆਊਟਸੋਰਸ ਰਾਹੀਂ ਗੈਰ ਕਾਨੂੰਨੀ ਭਰਤੀ ਜਿਹੜੀ ਆ ਉਹ ਕਰ ਰਹੀ ਆ। ਰੋਪੜ ਡੀਪੂ ਦੇ ਵਿੱਚ ਦੋ ਡਰਾਈਵਰ ਜਿਹੜੇ ਨੇ ਗੈਰ ਕਾਨੂੰਨੀ ਭਰਤੀ ਕੀਤੇ, ਯਾਨੀ ਕਿ ਪੈਰਾਸ਼ੂਟ ਰਾਹੀਂ, ਕਿਉਂਕਿ ਅਸੀਂ ਭਰਤੀ ਰੱਦ ਕਰਵਾਈ ਸੀ। ਮੁੰਡਿਆਂ ਨੇ ਤੇਲ ਪਾਇਆ ਆਪਣੇ ਤੇ, ਚੰਡੀਗੜ੍ਹ ਪੀਏਪੀ ਚੌਂਕ ਬੰਦ ਕੀਤਾ, ਅੰਮ੍ਰਿਤਸਰ ਗੇਟ, ਗੋਲਡਨ ਗੇਟ ਬੰਦ ਕੀਤਾ ਤੇ ਭਰਤੀ ਰੱਦ ਕੀਤੀ ਸੀ। ਫਿਰ ਇਹ ਮੁੰਡੇ ਕਿੱਥੋਂ ਆ ਗਏ? ਅਠਾਈ ਬੰਦੇ ਜਿਹੜੇ ਨੇ ਆਊਟਸੋਰਸ ਰਾਹੀਂ ਭਰਤੀ ਕਰਕੇ ਸਰਕਾਰ ਵੱਖ-ਵੱਖ ਡਿਪੂਆਂ 'ਚ ਭੇਜ ਰਹੀ ਹੈ। ਦੋ ਮੁੰਡੇ ਜਿਹੜੇ ਉਹਨਾਂ ਨੂੰ ਰੋਪੜ ਡਿਪੂ ਦੀ ਗੱਡੀ ਜਿਹੜੀ ਆਊਟ ਹੋਈ ਆ, ਬਾਹਰੋਂ ਬਾਹਰ ਉਹਨਾਂ ਨੂੰ ਜੁਆਇਨ ਕਰਾ ਕੇ ਬਾਹਰ ਭੇਜਤਾ ਟ੍ਰੇਨਿੰਗ ਤੇ। ਕਿਤੇ ਉਹਨਾਂ ਦੀ ਟ੍ਰੇਨਿੰਗ ਨਹੀਂ ਹੋਈ। ਜਨਤਾ ਨਾਲ ਖਿਲਵਾੜ ਕੀਤਾ ਜਾ ਰਿਹਾ, ਜਿਹਦੀ ਅਸੀਂ ਮੰਗ ਕੀਤੀ ਸੀ ਵੀ ਇਹ ਭਰਤੀ ਰੱਦ ਕਰਕੇ ਮਹਿਕਮਾ ਆਪ ਭਰਤੀ ਕਰੇ। ਫਿਰ ਸਾਡੇ ਕੰਡੀਸ਼ਨਾਂ ਲਾ ਕੇ ਜਿਹੜੇ ਵਰਕਰ ਨੇ ਉਹ ਕੱਢੇ ਨੇ, ਨਜਾਇਜ਼ ਮਾਰੂ ਕੰਡੀਸ਼ਨਾਂ ਲਾ ਕੇ, ਉਹ ਰੱਦ ਕੀਤੀਆਂ ਜਾਣ। ਸਾਡੇ ਤੇ ਕੋਈ ਸਿਵਲ ਸਰਵਿਸ ਰੂਲ ਬਣਾਏ ਜਾਣ ਪਨਬੱਸ ਦੇ ਵਿੱਚ, ਜਿਹਦੇ ਨਾਲ ਸਾਡੀ ਜਿਹੜੀ ਹੈ ਨੌਕਰੀ ਉਹ ਸੇਫ ਰਵੇ। ਫਿਰ ਪੰਦਰਾਂ ਨੌ ਦੋ ਹਜ਼ਾਰ ਇੱਕੀ ਤੋਂ ਜਿਹੜਾ ਵਾਧਾ ਹੋਇਆ ਸੀ ਤਨਖਾਹਾਂ ਦਾ, ਉਹ ਕੁਝ ਮੁਲਾਜ਼ਮਾਂ ਦੇ ਉੱਤੇ ਲਾਗੂ ਨਹੀਂ ਕੀਤਾ, ਜਿੱਦਾਂ ਕਿ ਡਾਟਾ ਐਂਟਰੀ ਆਪਰੇਟਰ ਨੇ ਪਨਬੱਸ ਦੇ ਵਿੱਚ, ਐਡਵਾਂਸ ਬੁੱਕਰ ਨੇ ਪੀਆਰਟੀਸੀ ਦੇ ਵਿੱਚ, ਉਹਨਾਂ ਤੇ ਵੀ ਲਾਗੂ ਹੋਣਾ ਚਾਹੀਦਾ। ਬਟਾਲੇ ਦਾ ਇੱਕ ਕੰਡਕਟਰ ਆ ਜੀ ਮੁੰਡਾ, ਜਿਹਦੇ ਕਰਕੇ ਉਹ ਰਿਪੋਰਟ ਉਹਦੀ ਹੋ ਗਈ ਸੀ ਨਜਾਇਜ਼, ਸਵਾਰੀ ਨੇ ਟਿਕਟ ਨਹੀਂ ਲਈ ਸੀ। ਉਹ ਸੱਤ ਦਿਨ ਤੁਹਾਡੇ ਸਾਹਮਣੇ ਇੱਥੇ ਟੈਂਕੀ ਤੇ ਰਿਹਾ, ਟੈਂਕੀ ਦੇ ਉੱਤੇ ਚੜ੍ਹਿਆ, ਨੰਗੇ ਧੜ ਉਹਨੇ ਪ੍ਰਦਰਸ਼ਨ ਕੀਤਾ। ਉਹਦੇ ਸਮਰਥਨ ਦੇ ਵਿੱਚ ਅਸੀਂ ਵੀ ਤਨਖਾਹਾਂ ਕਟਾਈਆਂ ਆਪਣੀਆਂ, ਰੋਸ ਪ੍ਰਦਰਸ਼ਨ ਕੀਤੇ, ਧਰਨੇ ਲਾਏ। ਉਹਦੀ ਇਨਕੁਆਇਰੀ ਲਾ ਕੇ ਨਜਾਇਜ਼ ਤੌਰ ਤੇ ਤੱਥਾਂ ਨੂੰ ਅੱਖੋਂ ਪਰੋਖੇ ਕਰਕੇ ਉਹਨੂੰ ਫਾਰਗ ਕਰ ਦਿੱਤਾ ਗਿਆ, ਉਹਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਉਹਦਾ ਵੀ ਸਾਡੇ 'ਚ ਰੋਸ ਹੈ। ਅਸੀਂ ਗੇਟ ਰੈਲੀਆਂ ਕੀਤੀਆਂ, ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਹੁਣ ਕੀ ਅੱਗੋਂ ਜਿਹੜਾ ਵਾ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਬੰਦ ਕਰ ਦਿੱਤਾ ਗਿਆ, ਅਗਲਾ ਕੀ ਸਟੈਪ ਹੋਏਗਾ?
ਦੇਖੋ ਜੀ, ਸਾਡਾ ਅੱਜ ਸਾਡਾ ਹੁਕਮ ਹੋਇਆ ਸੀ ਬੰਦ ਕਰਨ ਦਾ। ਅਸੀਂ ਬਾਰਾਂ ਵਜੇ ਤੱਕ ਟਾਈਮ ਦਿੱਤਾ ਸੀ ਵੀ ਜਿਹੜੀ ਉਹ ਭਰਤੀ ਰੱਦ ਕਰਕੇ ਮਹਿਕਮਾ ਦੁਬਾਰਾ ਭਰਤੀ ਕਰੇ ਪੱਕੀ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ ਹੈ। ਪਰ ਇਹਨਾਂ ਨੇ ਬਗੈਰ ਸਰਵਿਸ ਰੂਲਾਂ ਤੋਂ ਦੁਬਾਰਾ ਫੇਰ ਆਊਟਸੋਰਸ ਭਰਤੀ ਕੀਤੀ ਆ, ਜਦੋਂ ਕਿ ਸਰਕਾਰ ਕਹਿੰਦੀ ਹੈ ਵੀ ਅਸੀਂ ਆਊਟਸੋਰਸ ਤੇ ਕੋਈ ਬੰਦਾ ਹੀ ਨਹੀਂ ਭਰਤੀ ਕਰਨਾ।
ਉਹ ਕੌਣ ਬੰਦੇ ਆ ਜਿਹੜੇ ਰੱਖੇ ਗਏ?
ਹੁਣ ਦੇਖੋ ਜੀ, ਉਹ ਤੇ ਆਮ ਪ- ਦ- ਅ, ਜਨਤਾ ਦੇ ਵਿੱਚੋਂ ਹੀ ਨੇ, ਸਾਡੇ ਡਰਾਈਵਰ ਭਰਾ ਨੇ, ਉਹ ਕਿਹੜੇ ਕਿਹੜੇ ਬਾਹਰੋਂ ਆਏ ਹੋਣੇ ਆ, ਪਰ ਉਹਨਾਂ ਨੂੰ ਨੌ ਹਜ਼ਾਰ ਰੁਪਏ ਤੇ ਰੱਖ ਰਹੇ ਆ ਜੀ, ਅਸੀਂ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਲੈ ਰਹੇ ਆ। ਤੇ ਕੰਡੀਸ਼ਨ ਜਿਹੜੀ ਆ ਵੀ ਉਹਨਾਂ ਦੇ ਉੱਤੇ ਮਿਨੀਮਮ ਵੇਜ ਲਾ ਕੇ ਵੀ ਨੌ ਹਜ਼ਾਰ ਤਨਖਾਹ ਦੇ ਉੱਤੇ ਕੋਈ ਡਰਾਈਵਰ ਥੋੜ੍ਹੇ ਹੁੰਦਾ ਆ। ਹੁਣ ਅਸੀਂ ਇਹਦੇ ਸਵੇਰੇ ਆ ਡਿਪੂ ਬੰਦ ਕਰਕੇ ਸਤਾਈ ਦੇ ਸਤਾਈ, ਅਠਾਰਾਂ ਪਨਬੱਸ ਦੇ, ਨੌ ਪੀਆਰਟੀਸੀ ਦੇ, ਤੇ ਸਵੇਰੇ ਅਸੀਂ ਮੋਹਾਲੀ, ਚੰਡੀਗੜ੍ਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਦੇ ਘਰ ਦਾ ਘਿਰਾਓ ਕਰਾਂਗੇ। ਪੂਰੇ ਜ਼ੋਰ ਸ਼ੋਰ ਨਾਲ ਜਾ ਰਹੇ ਹਾਂ ਜੀ ਸਤਾਈ ਦੇ ਸਤਾਈ ਡਿਪੂ। ਔਰ ਆਮ ਪਬਲਿਕ ਕੋਲੋਂ ਅਸੀਂ ਮਾਫੀ ਚਾਹੁੰਦੇ ਹਾਂ ਵੀ ਜੇ ਉਹਨਾਂ ਨੂੰ ਕੋਈ ਖੇਚਲ ਦਾ ਖੇਚਲ ਹੁੰਦੀ ਹੈ ਤੇ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ, ਪਰ ਅਸੀਂ ਤੁਹਾਡੇ ਫਾਇਦੇ ਵਾਸਤੇ ਕਰ ਰਹੇ ਹਾਂ ਵੀ ਜੇ ਨੌਕਰੀਆਂ ਨਿਕਲਣਗੀਆਂ ਪੱਕੀਆਂ ਤੇ ਆਮ ਜਨਤਾ ਦੇ ਵਿੱਚੋਂ ਹੀ ਉਹਨਾਂ ਨੂੰ ਨੌਕਰੀ ਮਿਲੂਗੀ।
ਪੂਰੇ Punjab 'ਚ ਬੰਦ ਹੈ ਪੀਆਰਟੀਸੀ?
ਬਿਲਕੁਲ ਜੀ, Punjab ਪੂਰਾ ਆਲ ਓਵਰ।
ਕਿੰਨੇ ਡਿਪੂ ਆ Punjab 'ਚ?
ਅਠਾਰਾਂ ਡਿਪੂ ਜੀ ਪਨਬੱਸ ਦੇ, ਨੌ ਡਿਪੂ ਪੀਆਰਟੀਸੀ।
ਬਸ ਇੱਕੋ ਮਿੰਟ, ਇੱਕੋ ਮਿੰਟ ਬਸ।
ਹਾਂਜੀ, ਮੇਰਾ ਨਾਮ ਮੇਰਾ ਨਾਮ ਪ੍ਰਿਥੀਪਾਲ ਸਿੰਘ, ਪੀਸੀ ਦੋ ਸੌ ਛਿਆਲੀ ਬਟਾਲੇ ਡਿਪੂ ਤੋਂ ਜੀ।
ਕੀ ਨਾਮ ਭਾਈ ਦਾ? ਨਾਮ ਦੱਸ ਦਿਓ ਭਾਈ।
ਜਿੱਦਾਂ ਜੀ ਹੁਣ ਤੁਹਾਨੂੰ ਦੱਸਿਆ ਕਿ ਸ਼੍ਰੀ ਪ੍ਰਦੀਪ ਕੁਮਾਰ ਜੀ, ਸਾਡੇ ਸੈਂਟਰ ਬਾਡੀ ਦੇ ਪ੍ਰਧਾਨ ਜੀ, ਉਹਨਾਂ ਨੇ ਦੱਸਿਆ ਤੁਹਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਸਤਾਈ ਡਿਪੂ ਕੱਲ੍ਹ ਨੂੰ ਬੰਦ ਆ ਤੇ ਬੰਦ ਕਰਕੇ ਤੇ ਸੀਐਮ ਸਾਹਿਬ ਦੇ ਅਗਾੜੀ ਕੋਠੇ ਅੱਗੇ ਧਰਨਾ ਦਿੱਤਾ ਜਾਊਗਾ ਜੀ। ਉਹਦੇ ਵਿੱਚ ਅਸੀਂ ਮਾਫੀ ਚਾਹੁੰਦੇ ਹਾਂ ਪਬਲਿਕ ਤੋਂ, ਤੇ ਮੈਂ ਚਾਹੁੰਦਾ ਵਾਂ ਕਿ ਪਬਲਿਕ ਤੋਂ ਮਾਫੀ ਚਾਹੁੰਦੇ ਇਸ ਕਰਕੇ ਜਿਹੜੀ ਮੇਰੀ ਰਿਪੋਰਟ ਨਜਾਇਜ਼ ਕੀਤੀ ਗਈ ਆ। ਸੱਤ ਦਿਨ ਮੈਂ ਟੈਂਕੀ ਤੇ ਚੜ੍ਹਿਆ ਜੀ, ਦਿਨ ਰਾਤ ਝਾਕ ਕੇ ਲੰਘਾਈ ਆ। ਮੇਰੇ ਮਗਰ ਸਤਾਈ ਦੇ ਸਤਾਈ ਡਿਪੂ ਵਰਕਰਾਂ ਨੇ ਤਨਖਾਹਾਂ ਵੀ ਕਟਵਾਈਆਂ, ਤੇ ਮੈਂ ਚਾਹੁੰਦਾ ਕਿ ਮੇਰੀ ਜਿਹੜੀ ਡਿਊਟੀ ਆ, ਮੈਨੂੰ ਮੁੜ ਤੋਂ ਬਹਾਲ ਕੀਤਾ ਜਾਵੇ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।